ਇਹ ਉਹੀ ਹਰਪ੍ਰੀਤ ਹੈ ਜਿਹੜਾ ਨਸ਼ਾ ਛਡਾਊ ਕੈਂਪ ਦੇ ਵਿੱਚ ਰਿਹਾ। ਇਹ ਇਕੱਲੀ ਡਰੱਗ ਦੀ ਗੱਲ ਨਹੀਂ, ਇਹ ਕੈਪਸੂਲ ਵੀ ਖਾਂਦਾ ਹੈ। ਤੁਸੀਂ ਆਪਣੀ ਔਕਾਤ ਦਿਖਾਉਂਦੇ ਹੋ ਲੋਕਾਂ ਸਾਹਮਣੇ, ਟਿਕ ਜਾਓ।
ਗਿਆਨੀ ਬੂਟਾ ਸਿੰਘ ਸੋਸ਼ਲ ਮੀਡੀਆ ਦੇ ਉੱਤੇ ਬੜੇ ਐਕਟਿਵ ਰਹਿੰਦੇ ਨੇ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਹੀ ਤਿੱਖੇ ਬਿਆਨ ਦੇਣ ਵਜੋਂ ਜਾਣੇ ਜਾਂਦੇ ਨੇ। ਗਿਆਨੀ ਬੂਟਾ ਸਿੰਘ ਜਿਹੜੇ ਨੇ ਉਹ ਦੁਬਾਰਾ ਕੰਟਰੋਵਰਸੀ 'ਚ ਫਸ ਗਏ ਨੇ, ਤਾਂ ਕਰਕੇ ਕਿਉਂਕਿ ਉਹਨਾਂ ਨੇ ਕੁਝ ਬਿਆਨ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਭਰਾ ਹਰਪ੍ਰੀਤ ਸਿੰਘ ਬਾਰੇ ਦੇ ਦਿੱਤੇ ਨੇ। ਹਾਲ ਹੀ ਦੇ ਵਿੱਚ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਇਹ ਪਤਾ ਲੱਗਿਆ ਕਿ ਹਰਪ੍ਰੀਤ ਸਿੰਘ ਦੇ ਕੋਲੋਂ ਅਤੇ ਉਸ ਦਾ ਸਾਥੀ ਜਿਹੜਾ ਗੱਡੀ ਦੇ ਵਿੱਚ ਕਥਿਤ ਤੌਰ ਤੇ ਮੌਜੂਦ ਸੀ, ਇਹਨਾਂ ਦੋਵਾਂ ਦੇ ਕੋਲੋਂ ਕਥਿਤ ਤੌਰ ਦੇ ਉੱਤੇ ਹੀ 4 ਗ੍ਰਾਮ ਆਈਸ ਡਰੱਗ ਬਰਾਮਦ ਹੋਇਆ। ਐਸਐਸਪੀ ਜਲੰਧਰ ਦਿਹਾਤੀ ਨੇ ਇਹ ਵੀ ਕਿਹਾ ਕਿ ਨਾ ਸਿਰਫ 4 ਗ੍ਰਾਮ ਆਈਸ ਡਰੱਗ, ਸਗੋਂ ਇੱਕ 20 ਰੁਪਏ ਦਾ ਸੜਿਆ ਹੋਇਆ ਨੋਟ ਜਿਹਦੇ ਥੱਲੇ ਸ਼ਾਇਦ ਅੱਗ ਲਾਈ ਗਈ ਹੋਵੇ, ਉਹਦੇ ਨਾਲ ਨਾਲ ਕੁਝ ਲਾਈਟਰਸ ਮਿਲੇ ਨੇ ਅਤੇ ਇੱਕ ਵੇਇੰਗ ਸਕੇਲ ਜਿਹੜਾ ਉਹ ਬਰਾਮਦ ਹੋਇਆ। ਪੁਲਿਸ ਨੇ ਇੱਥੋਂ ਤੱਕ ਦਾਅਵਾ ਕੀਤਾ ਸੀ ਕਿ 10,000 ਰੁਪਏ ਦੀ ਟ੍ਰਾਂਜੈਕਸ਼ਨ ਸੰਦੀਪ ਅਰੋੜਾ ਨਾਂ ਦੇ ਬੰਦੇ ਨੂੰ ਕੀਤੀ ਗਈ ਸੀ। ਸੰਦੀਪ ਅਰੋੜਾ ਜਿਹੜਾ ਲੁਧਿਆਣੇ ਦੇ ਵਿੱਚ ਰਹਿੰਦਾ, ਕਥਿਤ ਤੌਰ ਤੇ ਇਹ ਉਸੇ ਕੋਲੋਂ ਡਰੱਗ ਲੈ ਕੇ ਆਏ ਸੀ। ਪੁਲਿਸ ਦਾ ਦਾਅਵਾ ਹੈ ਕਿ 10,000 ਦੀ ਟ੍ਰਾਂਜੈਕਸ਼ਨ ਉਹਨੂੰ ਕੀਤੀ ਸੀ ਔਰ 4 ਗ੍ਰਾਮ ਆਈਸ ਜਿਹੜੀ ਆ ਉਹ ਲੈ ਕੇ ਆਏ ਸੀ। ਡੋਪ ਟੈਸਟ ਕਰਾਇਆ, ਪੁਲਿਸ ਕਹਿੰਦੀ ਹੈ ਪੋਜ਼ਿਟਿਵ ਹੈ। ਹੁਣ ਉਸੇ ਆਧਾਰ ਦੇ ਉੱਤੇ ਗਿਆਨੀ ਬੂਟਾ ਸਿੰਘ ਵੀ ਇਸ ਐਪੀਸੋਡ 'ਚ ਆਏ ਨੇ ਔਰ ਕੁਝ ਤਿੱਖੀਆਂ ਤਿੱਖੀਆਂ ਗੱਲਾਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਭਰਾ ਹਰਪ੍ਰੀਤ ਸਿੰਘ ਬਾਰੇ ਕਰ ਗਏ ਨੇ। ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
Subscribe to One India channel and never miss an update.